ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਮੈਂ ਬੇਨਤੀ ਕਰਦਾ ਗੁਰਮੁਖੋ, ਅਸੀਂ ਬੜੀ ਵਾਰ ਕਹਿ ਦਿੰਨੇ ਮਨ ਸਾਫ਼ ਹੋਣਾ ਚਾਹੀਦਾ। ਅੰਮ੍ਰਿਤ ਫੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਨਹੀਂ ਨਹੀਂ, ਅੰਮ੍ਰਿਤ ਛਕਣ ਦੀ ਬਹੁਤ ਲੋੜ ਹੈ। ਅੰਮ੍ਰਿਤ ਛਕਣ ਦੀ ਕਿੰਨੀ ਲੋੜ ਹੈ? ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ ਤੇ ਪੰਜਾਂ ਪਿਆਰਿਆਂ ਦੇ ਅੱਗੇ ਖੜ ਕੇ ਉਹ ਬਾਜਾਂ ਵਾਲਾ ਜਿਹੜਾ ਕਦੇ ਮਹਾਰਾਜਿਆਂ ਅੱਗੇ ਨਹੀਂ ਝੁਕਿਆ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਜ਼ਿੰਦਗੀ ਵਿੱਚ ਕਿਸੇ ਅੱਗੇ ਨਹੀਂ ਝੁਕੇ, ਉਹ ਪੰਜਾਂ ਪਿਆਰਿਆਂ ਅੱਗੇ ਝੁਕ ਕੇ ਖੜ ਗਏ। ਮਹਾਰਾਜ ਕਹਿੰਦੇ, ਭਾਈ ਦਇਆ ਸਿੰਘ ਜੀ, ਜਿੱਥੇ ਤੁਸੀਂ ਅੰਮ੍ਰਿਤ ਛਕਿਆ, ਜਿੱਥੇ ਤੁਸੀਂ ਦਇਆ ਰਾਮ ਤੋਂ ਦਇਆ ਸਿੰਘ ਬਣੇ ਹੋ, ਐ ਧਰਮ ਚੰਦ ਜੀ, ਜਿੱਥੇ ਤੁਸੀਂ ਧਰਮ ਚੰਦ ਤੋਂ ਧਰਮ ਸਿੰਘ ਬਣੇ ਹੋ, ਉੱਥੇ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪ ਅੰਮ੍ਰਿਤ ਦੀ ਦਾਤ ਦੇਣ ਵਾਲੇ ਆਪੇ ਪੰਜਾਂ ਪਿਆਰਿਆਂ ਦੇ ਅੱਗੇ ਝੁਕ ਕੇ ਅੰਮ੍ਰਿਤ ਦੀ ਦਾਤ ਮੰਗ ਰਹੇ ਹੈ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਮ੍ਰਿਤ ਦੀ ਲੋੜ ਹੈ ਤੇ ਸਾਨੂੰ ਵੀ ਦੀ ਲੋੜ ਹੈ। ਜ਼ਰੂਰ ਆਪਣੇ ਮਨ ਬਣਾਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੰਮ੍ਰਿਤਧਾਰੀ ਸਿੱਖ ਪਿਆਰਾ ਲੱਗਦਾ ਆ। ਮੇਰੇ ਵੀਰੋ, ਮੇਰੀਓ ਭੈਣੋ, ਜਦੋਂ ਤੁਸੀਂ ਆਪਣੇ ਕੇਸ ਕਤਲ ਕਰਾਣੇ ਹੋ ਨਾ, ਆਪਣੇ ਕੇਸ ਕਟਾਉਣੇ ਹੋ, ਆ ਭੈਣਾਂ ਬਿਊਟੀ ਪਾਰਲਰਾਂ ਵਿੱਚ ਜਾ ਕੇ ਆਪਣੇ ਭਰਵੱਟੇ ਕਟਾਉਣੀਆਂ, ਕੇਸ ਕਟਾਉਣੀਆਂ, ਨਾ ਕਿਹਾ ਕਰੋ ਸਾਨੂੰ ਦੁੱਖ ਨਹੀਂ ਲੱਗਦਾ। ਆ ਮੇਰੇ ਵੀਰੋ, ਨਾ ਕਿਹਾ ਕਰੋ ਕੀ ਹੋਇਆ ਕੇਸ ਕਤਲ ਕਰਾ ਲੇ, ਤੁਹਾਨੂੰ ਦੁੱਖ ਲੱਗੇ ਨਾ ਲੱਗੇ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਦਣ ਜ਼ਰੂਰ ਦੁਖੀ ਹੁੰਦੇ ਐ। ਗੁਰੂ ਤੁਹਾਡਾ ਜ਼ਰੂਰ ਰੋਂਦਾ ਹੈ। ਗੁਰੂ ਦੇ ਮਨ ਵਿੱਚ ਜ਼ਰੂਰ ਉਦਣ ਹੰਝੂ ਵਗਦੇ ਹੋਣਗੇ ਜਿੱਦਣ ਤੂੰ ਨਾਈ ਦੀ ਦੁਕਾਨ ਤੇ ਬੈਠਾ ਕਹਿ ਰਿਹਾ ਮੇਰੇ ਕੇਸ ਕੱਟ ਦੇ। ਉਦਣ ਤੈਨੂੰ ਦੁੱਖ ਲੱਗੇ ਜਾਂ ਨਾ ਲੱਗੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁੱਖ ਜ਼ਰੂਰ ਲੱਗਦਾ ਵੀ ਮੈਂ ਇਹਨਾਂ ਦੀ ਖਾਤਰ ਦਿੱਤੇ, ਮੈਂ ਇਹਨਾਂ ਦੀ ਖਾਤਰ ਆਪਣੇ ਜਾਨੋਂ ਪਿਆਰੇ ਸਿੰਘ ਵਾਰ ਦਿੱਤੇ, ਜਿਹੜੇ ਅੱਜ ਕੇਸ ਰੱਖਣ ਵਾਸਤੇ ਤਿਆਰ ਨਹੀਂ ਹੈ, ਜਿਹੜੇ ਅੱਜ ਅੰਮ੍ਰਿਤ ਛਕਣ ਵਾਸਤੇ ਤਿਆਰ ਨਹੀਂ ਹੈ। ਉਹ ਨਹੀਂ ਗੁਰਮੁਖੋ, ਤੁਹਾਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦਾ ਵਾਸਤਾ ਹੈ, ਜ਼ਰੂਰ ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਜ਼ਰੂਰ ਛਕਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਅੱਗੇ ਜਾ ਕੇ ਵੀ ਛਡਾ ਲੈਣਗੇ, ਤੁਹਾਡੀ ਅੱਗੇ ਜਾ ਕੇ ਵੀ ਰੱਖਿਆ ਕਰਨਗੇ। ਪਰ ਜੇ ਤੁਸੀਂ ਗੁਰੂ ਵਾਲੇ ਨਾ ਬਣੇ ਹੋਏ ਤਾਂ ਅੱਗਾ ਬੜਾ ਔਖਾ। ਆਖੋ ਸਤਨਾਮ। ਅੱਗਾ ਬਹੁਤ। ਕਬੀਰ ਸਾਹਿਬ ਕਹਿੰਦੇ, ਕਬੀਰ ਜਮ ਕਾ ਠਹਿੰਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਜਮਾਂ ਦੀ ਮਾਰ ਝੱਲੀ ਨਹੀਂ ਜਾਏਗੀ। ਕੋਈ ਰਾਮਚੰਦਰ ਜੀ ਨੂੰ ਮੰਨਣ ਵਾਲਾ, ਉਹਨਾਂ ਦੇ ਮੁਰਸ਼ਿਦ ਨੇ ਉਹਨਾਂ ਨੂੰ ਛੁਡਾ ਲੈਣਾ। ਕੋਈ ਅੱਲਾ ਨੂੰ ਮੰਨਣ ਵਾਲਾ, ਉਹਨਾਂ ਦੇ ਮੁਰਸ਼ਿਦ ਨੇ ਉਹਨਾਂ ਨੂੰ ਛੁਡਾ ਲੈਣਾ। ਓਏ ਮੀਰੋ, ਤੁਸੀਂ ਕਿਹਦੇ ਮਗਰ ਲੱਗ ਕੇ ਕੇਸ ਕਤਲ ਕਰਾ ਰਹੇ ਹੋ?
ਤੁਸੀਂ ਕਿਹਦੇ ਮਗਰ ਲੱਗ ਕੇ ਅੰਮ੍ਰਿਤ ਛਕਣ ਨੂੰ ਤਿਆਰ ਨਹੀਂ ਹੈ? ਜੇ ਤੁਹਾਡਾ ਜਨਮ ਸਿੱਖਾਂ ਦੇ ਘਰ ਵਿੱਚ ਹੋਇਆ, ਮੈਂ ਤਾਂ ਬੜੀ ਵਾਰ ਸੋਚਦਾ ਹੁੰਨਾ ਜੀ, ਸਾਡੇ ਕਿੰਨੇ ਮਾੜੇ ਭਾਗ ਹੈ, ਅਸੀਂ ਆਪਣੇ ਸਿੱਖਾਂ ਨੂੰ ਸਮਝਾ ਰਹੇ ਹਾਂ ਭਾਈ ਤੁਸੀਂ ਅੰਮ੍ਰਿਤ ਛਕੋ। ਸਾਡੀ ਕੌਮ ਨੇ ਤਾਂ ਦੂਜੇ ਧਰਮਾਂ ਨੂੰ ਦੱਸਣਾ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੇ ਐਡੇ ਵੱਡੇ ਪਰਉਪਕਾਰ ਕੀਤੇ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੇ ਆਹ ਪਰਉਪਕਾਰ ਕੀਤੇ ਹੈ, ਤੇ ਅਸੀਂ ਅੱਜ ਆਪਣੇ ਸਿੱਖਾਂ ਨੂੰ ਹੀ ਦੱਸ ਰਹੇ ਹਾਂ। ਕਿਹੋ ਜਿਹੀ ਖੇਡ ਬਣੀ ਹੋਈ ਹੈ ਜੀ। ਆਹ ਸਰਦਾਰੀਆਂ ਸਾਡੇ ਸਿਰਾਂ ਤੇ ਨਹੀਂ ਸੀ ਹੋਣੀਆਂ, ਆਹ ਪੱਗਾਂ ਅਸੀਂ ਬੰਨ੍ਹ ਨਹੀਂ ਸੀ ਸਕਦੇ, ਘੋੜਿਆਂ ਤੇ ਅਸੀਂ ਜਾ ਨਹੀਂ ਸੀ ਸਕਦੇ, ਜਿਹੜੇ ਅੱਜ ਅਸੀਂ ਵਧੀਆ ਵਧੀਆ ਗੱਡੀਆਂ ਰੱਖੀਆਂ ਹੋਈਆਂ। ਸਾਨੂੰ ਸਿਰ ਚੁੱਕ ਕੇ ਚੱਲਣ ਦਾ ਹੱਕ ਨਹੀਂ ਸੀ। ਪਰ ਜੇ ਸਾਡੇ ਸਿਰਾਂ ਤੇ ਅੱਜ ਪੱਗਾਂ ਐ, ਮੂੰਹ ਤੇ ਸਾਡੇ ਦਾੜੇ ਐ, ਅੱਜ ਅਸੀਂ ਸਿਰ ਚੁੱਕ ਕੇ ਜਿਉਂਦੇ ਆ, ਇਹ ਕਿਹਦੀ ਦੇਣ ਹੈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਹੈ। ਆਪਣੇ ਗੁਰੂ ਦੀ ਦੇਣ ਨੂੰ ਨਾ ਭੁੱਲੀਏ। ਜਿਹੜਾ ਆਪਣੇ ਗੁਰੂ ਦੇ ਕੀਤੇ ਪਰਉਪਕਾਰਾਂ ਨੂੰ ਭੁੱਲ ਜਾਂਦਾ, ਉਹ ਦੁਨੀਆ ਦਾ ਸਭ ਤੋਂ ਵੱਡਾ ਅਕਿਰਤ ਘਣ ਹੈ, ਜਿਹੜੇ ਅਕਿਰਤ ਘਣ ਦਾ ਭਾਰ ਧਰਤੀ ਵੀ ਝੱਲਦੀ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪਣੇ ਗੁਰੂ ਦੇ ਕੀਤੇ ਪਰਉਪਕਾਰਾਂ ਨੂੰ ਨਾ ਭੁੱਲੀਏ। ਜ਼ਰੂਰ ਤੁਹਾਡੇ ਚਰਨਾਂ 'ਚ ਬੇਨਤੀ ਹੈ, ਅੰਮ੍ਰਿਤਧਾਰੀ ਹੋਵੋ, ਕੇਸ ਰੱਖੋ, ਨਸ਼ਿਆਂ ਦਾ ਤਿਆਗ ਕਰੋ। ਵਿਸਾਖ ਧੀਰਨ ਕਿਉ ਵਾਢੀਐ ਜਿੰਨਾ ਪ੍ਰੇਮ ਵਿਛੋਹ। ਮਹਾਰਾਜ ਕਹਿੰਦੇ ਉਹਨਾਂ ਦੇ ਮਨ ਨੂੰ ਕਦੇ ਸ਼ਾਂਤੀ ਨਹੀਂ ਆ ਸਕਦੀ ਜਿਹੜੇ ਆਪਣੇ ਗੁਰੂ ਤੋਂ ਵਿਛੜੇ ਹੋਏ ਹੈ। ਮਨ ਸ਼ਾਂਤ ਉਦੋਂ ਹੀ ਹੋਏਗਾ ਜਦੋਂ ਅਸੀਂ ਆਪਣੇ ਗੁਰੂ ਦੇ ਨਾਲ ਜੁੜ ਗਏ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੱਸੇ ਬਚਨਾਂ ਮੁਤਾਬਕ ਚੱਲਣਾ ਸ਼ੁਰੂ ਕਰ ਦਿੱਤਾ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੀ ਚਾਲੀ ਤੇ ਚੱਲਣਾ ਸ਼ੁਰੂ ਕਰੀਏ। ਜਿੱਦਣ ਅਸੀਂ ਇੱਕ ਪੈਰ ਵੀ ਗੁਰੂ ਵੱਲ ਪੁੱਟ ਲਿਆ, ਯਾਦ ਰੱਖਿਓ ਗੁਰੂ ਹਜ਼ਾਰਾਂ ਪੈਰ ਤੁਹਾਡੇ ਵੱਲ ਪੁੱਟ ਕੇ ਆਏਗਾ। ਮੈਂ ਬੜੀ ਵਾਰ ਕਹਿਣਾ ਹੁੰਨਾ, ਅੱਜ ਦੁਖੀ ਆ, ਦੁਖੀ ਹੋਣ ਦਾ ਕਾਰਨ ਹੀ ਇਹ ਹੈ, ਅੱਜ ਅਸੀਂ ਗੁਰੂ ਨਾਲੋਂ ਵਿਛੜ ਗਏ। ਆ ਗੁਲਾਬ ਦਾ ਫੁੱਲ ਹੈ, ਜੇ ਟਾਹਣੀ ਨਾਲੋਂ ਵਿਛੜ ਜਾਏ, ਟੁੱਟ ਜਾਏ, ਇਹਦੇ ਵਿੱਚੋਂ ਖੁਸ਼ਬੂ ਵੀ ਜਾਂਦੀ ਲੱਗਦੀ ਹੈ, ਇਹ ਮੁਰਝਾ ਵੀ ਜਾਂਦਾ, ਲੋਕ ਇਹਨੂੰ ਪੈਰਾਂ ਥੱਲੇ ਵੀ ਮਸਲ ਦਿੰਦੇ ਐ। ਇਸੇ ਤਰ੍ਹਾਂ ਸਿੱਖਾ ਤੇਰੀ ਜ਼ਿੰਦਗੀ ਹੈ, ਜੇ ਤੂੰ ਗੁਰੂ ਨਾਲ ਜੁੜਿਆ ਰਹੇਂਗਾ ਤੂੰ ਖੁਸ਼ਬੂ ਵੀ ਦੇਂਗਾ, ਤੂੰ ਖੁਸ਼-ਖੁਸ਼ ਵੀ ਰਹੇਂਗਾ, ਤੂੰ ਮੁਰਝਾਏਂਗਾ ਨਹੀਂ, ਤੇ ਤੇਰੀ ਜ਼ਿੰਦਗੀ ਸੁੱਖਾਂ ਦੇ ਨਾਲ ਭਰੀ ਰਹੇਗੀ। ਜੇ ਅਸੀਂ ਗੁਰੂ ਨਾਲ ਨਹੀਂ ਜੁੜੇ, ਅੱਜ ਵਿਸਾਖੀ ਦਾ ਦਿਨ ਹੈ, ਅੱਜ ਵਾਲੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਵਰਤਾਈਆਂ। ਅੱਜ ਆਪਣੇ ਮਨ ਬਣਾਈਏ, ਜ਼ਰੂਰ ਅੰਮ੍ਰਿਤ ਛਕੀਏ। ਜਿਨ੍ਹਾਂ ਨੇ ਕੇਸ ਨਹੀਂ ਰੱਖੇ ਭਾਈ ਕੇਸ ਰੱਖੋ, ਜਿਹੜੇ ਦਸਤਾਰਾਂ ਨਹੀਂ ਸਜਾਉਂਦੇ ਉਹ ਜ਼ਰੂਰ ਆਪਣੇ ਸਿਰਾਂ ਤੇ ਦਸਤਾਰਾਂ ਸਜਾ।